ਕਰਨੇ ਸਿੰਘ ਜੀ ਗੱਲ ਇਹ ਹੋਈ ਜੇ ਇਹਦਾ ਪਹਿਲਾ ਮੈਂ ਟਰੈਕਟਰ ਚਲਾਉਂਦਾ ਹਾਂ ਇੱਕ ਨਾ ਲੇ ਬੂਟੇ ਦਾ ਧਰਮਾਵਾਦ ਵਾਲੇ ਦਾ ਛੇ ਦੇਣ ਕਹਿੰਦਾ ਮੈਂ ਡਰਾਈਵਰ ਭੱਜ ਗਿਆ ਤੇ ਟਰੈਕਟਰ ਚਲਾ ਦੇ ਮੈਂ ਚਲਾਤਾ ਰੀਪਰ ਤੇ ਇਹਨੇ ਪੈਸੇ ਨਹੀਂ ਦਿੱਤੇ ਤੇ ਡੈਰੀ ਕਹਿੰਦਾ ਉਹਨੇ ਮੁੰਡੇ ਤੇ ਪੈਸੇ ਦੇ ਤੇ ਇਹ ਕਹਿੰਦਾ ਨਹੀਂ ਹਲੇ ਚਲ ਦੇ ਦੇਣਾ ਦੇ ਦੇਣਾ ਤੇ ਮੈਂ ਹੋਰ ਟਰੈਕਟਰ ਚਲਾਉਂ ਰਿਹਾ ਪਿਆ ਮਿੱਟੀ ਵਾਲਾ ਚਲਾਉਂ ਰਿਹਾ ਪਿਆ 300 ਰੁਪਏ ਦਿਹਾੜੀ ਤੇ ਮੇਰਾ ਵੀ ਲਾਗੇ ਚੱਲਣ ਦਾ ਟਰੈਕਟਰ ਦੇਦਾ ਵੀ ਤੇ ਇਹਨੇ ਮੈਨੂੰ ਘੇਰ ਲਿਆ ਘਲਾਰ ਲਿਆ ਮੈਂ ਖਲੋ ਗਿਆ ਤਿੰਨੇ ਮੈਨੂੰ ਬੰਨ ਲਿਆ ਤੇ ਮੁੰਡੇ ਨੇ ਵੀ ਬੰਨ ਲਿਆ ਮੁੰਡੇ ਦਾ ਮੁੰਡੇ ਦਾ ਅਬੀ ਜੇ ਮੁਨੀ-ਮੁਨੀ ਕਹਿੰਦੇ ਉਹਦਾ ਤੇ ਹੋਰ ਹੁਸਨ ਹੈ ਇੱਕ ਹਾਂਜੀ ਤੇ ਕੇ ਤਿੰਨੇ ਜਣੇ ਇਹ ਮੈਨੂੰ ਬੰਨ ਲਿਆ ਹਾਂਜੀ ਉਹ ਇੱਕੋ ਪਿੰਡ ਦੇ ਰਹਿਣ ਵਾਲੇ ਚਾਚੇ ਤਾਇਆ ਦੇ ਮੁੰਡੇ ਇਹ ਕਿਤੇ ਬੂਟੇ ਦਾ ਮੁੰਡਾ ਹੈ ਨਾ ਅਬੀ ਤੇ ਬਾਅਦ ਵਿੱਚ ਇਹਨਾਂ ਨੇ ਮੈਨੂੰ ਬੰਨ ਲਿਆ ਤੇ ਡੈਡੀ ਨੂੰ ਫੋਨ ਕਰਤਾ ਛਡਾਲਾ ਆਪਣਾ ਮੁੰਡਾ ਛਡਾਇਆ ਜਾਂਦਾ ਇਹ ਤੇ ਇਹ ਫਿਰ ਆਏ ਡੈਡੀ ਮੇਰੇ ਆਇਆ ਤੇ ਇਹਨਾਂ ਨੇ ਵੇਖਿਆ ਨਹੀਂ ਸਿੱਧਾ ਟ੍ਰੈਕਟਰ ਨੰਗਾਉਣ ਦੀ ਕੋਸ਼ਿਸ਼ ਕੀਤੀ ਦੇਨੇ 4 ਵਾਰੀ ਟਰੈਕਟਰ ਨੰਗਾਇਆ ਇਹਦੇ ਥੱਲੇ ਉਤੋਂ ਦੀ ਥੱਲੇ ਆ ਗਿਆ ਇੱਕ ਉਹ ਦਾੜੀ ਦੇ ਭੂਆ ਦੇ ਮੁੰਡਾ ਸੀ ਹਾਂਜੀ ਤਿੰਨ ਚਾਰ ਵਾਰੀ ਟਰੈਕਟਰ ਨੰਗਾਇਆ ਇਹਨਾਂ ਨੇ ਮੇਰੇ ਡੈਡੀ ਦੇ ਉਤੋਂ ਦੀ ਮੌਕੇ ਤੇ ਮੌਤ ਹੋ ਗਈ ਜੇ ਹੁਣ ਤੁਸੀਂ ਕੀ ਜਾਣੋ ਸੁਨਾਖ ਚਾਹੀਦਾ ਸਾਨੂੰ ਲੇਕਿਨ ਇਹ ਗੱਲ ਬਾਤ ਕਾਂਜੀ ਕਰਨੀ ਜੇ ਇਹ ਹੈਗੀ 3 3 ਕ ਵਜੇ ਦੀ ਹਾਂਜੀ ਉਸੇ ਵੇਲੇ ਇਥੇ ਲੈ ਆਂਤਾ ਹਾਂਜੀ ਸਿੱਧੇ ਡੈਕਟਰ ਆ ਗਿਆ ਮੌਤ ਹੋ ਗਈ ਡੈਥ ਹੋ ਗਈ ਇੱਕ ਨਾ ਭਪਿੰਦਰ ਸਿੰਘ ਇਸਪਿੰਦਾ ਸਨ ਆਫ ਗੁਲਜਾਰ ਸਿੰਘ ਪਿੰਡ ਰਾਮਨਦਵਾਲੀ ਦਾ ਰਹਿਣ ਵਾਲਾ ਦਾ ਇਹਦਾ ਜਿਹੜਾ ਬੇਟਾ ਨਾ ਜਸਕਰਨ ਸਿੰਘ ਉਹ ਆ ਬੂਟਾ ਸਿੰਘ son of ਨਰਿੰਦਰ ਸਿੰਘ ਵਾਸੀ ਧਰਮਾਬਾਦ ਇਹਨਾਂ ਦੀ ਮਿੱਟੀ-ਮੁੱਟੀ ਪਹਿਲਾਂ ਢੋਂਦਾ ਦੰਦਾ ਸੀ ਤੇ ਬਾਅਦ ਵਿੱਚ ਕਦੇ ਇਹਨਾਂ ਦਾ ਪੈਸੇ ਦਾ ਲੈਣ ਦੇਣੇ ਤੇ ਇਹਨਾਂ ਨੇ ਬੂਟੇ ਨੇ ਤੇ ਅਭੀ ਇੱਕ ਮੁੰਡਾ ਵਾ ਤੇ ਇੱਕ ਹੁਸਨ ਇਹਨਾਂ ਤਿੰਨਾਂ ਨੇ ਇਹਨੂੰ ਬੰਨ ਲਿਆ ਬੰਨ ਕੇ ਤੇ ਇਹਦੇ ਪਿਓ ਨੂੰ ਫੋਨ ਕਰਦਾ ਭਪਿੰਦਰ ਨੂੰ ਵੀ ਤੇਰੇ ਮੁੰਡੇ ਨੂੰ ਹੀ ਬਤਾਵਾ ਤਮਾਨ ਕੇ ਛਡਾਲਾ ਤੇ ਜਾਂ ਪੈਸੇ ਦੇ ਤੇ ਇਹ ਜਦੋਂ ਛੜਾਉਣਾ ਉਹਦੇ ਭਵਿੰਦਰ ਆਇਆ ਤੇ ਇਹਨਾਂ ਨੇ ਟਰੈਕਟਰ ਹੀ ਟਰੈਕਟਰ ਦੇ ਉੱਪਰ ਲਗਾਤਾ ਇਹਦੇ ਲੰਗੜਣ ਦੇ ਨਾਲਿਆਂ ਦੀ ਮੌਤ ਹੋ ਗਈ ਹੈ ਸਰ ਇਹ ਮਾਮਲਾ ਦਰਜ ਕਰ ਲਿਆ ਕਰ ਲਗੇ ਜੀ ਦਰਜ ਕਿਤੇ ਕਿਤੇ ਗਲਤ ਕਿੰਨੇ ਦੋਸ਼ੀ ਤਿੰਨ ਦੋਸ਼ੀ ਬੂਟਾ ਅਬੀ ਹੁਸਨ ਬਸ ਪਰਮਗਾ ਮੁਕਦਮਾ ਦਰਜ ਕਰਕੇ ਇਹਨਾਂ ਨੂੰ ਫੜਦੇ ਲਾਸ਼ ਨੂੰ ਲਾਸ਼ ਨੂੰ ਪੋਟਮਾਰਟ ਕਰਾਉਣੇ